ਜਿਹੜਾ ਫਸਲ ਸੀਗੀ ਕਿਸਾਨ ਦੀ, ਇੱਥੇ ਜਿਹੜੇ ਵੱਡੇ ਵੱਡੇ ਦਰਖਤ ਆ ਜਿਹੜੇ ਪੱਟ ਕੇ ਉਹ ਟੇਢੇ ਕਰ ਦਿੱਤੇ ਆ ਔਰ 3 ਤੋਂ 4-4 ਫੁੱਟ ਜਿਹੜੀ ਬਰੇਤੀ ਇੱਥੇ ਚੜ੍ਹ ਗਈ ਆ। ਤੁਸੀਂ ਕੋਠੀ ਵੀਰ ਨੇ ਬਣਾਈ ਸੀ ਆਸਾਂ ਉਮੀਦਾਂ ਸਦਰਾਂ ਦੇ ਨਾਲ। ਇੱਥੋਂ ਹੜ੍ਹ ਆਉਂਦਾ 26 ਨੂੰ, ਉਸ ਤੋਂ ਬਾਅਦ ਦੇ ਵਿੱਚ ਇੱਥੇ ਜਿਹੜੀ ਪਾਣੀ ਦੀ ਆ ਕੇ ਢਾਹ ਲੱਗਦੀ ਆ ਤੇ ਕੋਠੀ ਆ ਜਿਹੜੀ ਬਿਲਕੁਲ ਖਤਮ ਹੋ ਜਾਂਦੀ ਆ। ਇੱਥੇ ਕਿਸਾਨ ਦੀਆਂ ਆਸਾਂ ਉਮੀਦਾਂ ਸਦਰਾਂ ਨੂੰ ਨੱਪੀ ਖੜੀ ਆ। ਅੱਜ ਤੋਂ 2 ਮਹੀਨੇ ਪਹਿਲਾਂ ਇਸ ਏਰੀਏ ਦੀ, ਇਸ ਕੋਠੀ ਦੀ ਸਥਿਤੀ ਕੁਝ ਹੋਰ ਸੀਗੀ, ਪਰ ਹੁਣ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਸ ਕੋਠੀ ਦੀ ਸਥਿਤੀ, ਇਸ ਏਰੀਏ ਦੀ ਸਥਿਤੀ ਆ ਜਿਹੜੀ ਉਹ ਕੁਝ ਹੋਰ ਆ। ਪਾਣੀ ਆ ਜਿਹੜਾ ਉਹ ਥੱਲੇ ਵੜਿਆ ਹੋਇਆ ਕੋਠੀ ਦੇ। ਔਰ ਸਾਨੂੰ ਦੱਸਿਆ ਵੀਰਾਂ ਨੇ ਕਿ ਜਿਹੜੀ ਕੋਠੀ ਇਹ ਬਚੀ ਹੋਈ ਆ, ਇਹ ਸਾਨੂੰ ਆਪ ਢਾਉਣੀ ਪੈਣੀ ਆ, ਕਿਉਂਕਿ ਬਿਲਕੁਲ ਖਤਮ ਹੋ ਗਈ ਆ। ਇਹਦੇ ਵਿੱਚ ਰਹਿਣ ਬਸੇਰਾ ਨਹੀਂ ਕੀਤਾ ਜਾ ਸਕਦਾ, ਤਰੇੜਾਂ ਆਈਆਂ ਹੋਈਆਂ ਨੇ। ਤੇ ਇਹਨਾਂ ਵੀਰਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਕਾਰਨ ਕੀ ਆ? ਇਹਨਾਂ ਵੀਰਾਂ ਦਾ ਕਹਿਣਾ ਕਿ ਸਾਨੂੰ ਥ੍ਰੈਟ ਆਉਂਦੇ ਆ, ਤੁਹਾਡੇ ਕੋਲੇ ਰੁਪਈਏ ਬਹੁਤ ਆ, ਕਿ ਸਾਨੂੰ ਜਿਹੜਾ ਤੰਗ ਕੀਤਾ ਜਾਂਦਾ, ਪਰੇਸ਼ਾਨ ਕੀਤਾ ਜਾਂਦਾ, ਇਹਨਾਂ ਲੋਕਾਂ ਦਾ ਕਹਿਣਾ। ਔਰ ਸਾਨੂੰ ਸਥਾਨਕ ਲੋਕਾਂ ਨੇ ਦੱਸਿਆ ਕਿ 14 ਤੋਂ 15 ਥਾਵਾਂ ਤੋਂ ਜਿਹੜੀ ਧੁੱਸੀ ਦੇ ਵਿੱਚ ਪਾੜ ਪੈਂਦਾ, 14-15 ਥਾਵਾਂ ਤੋਂ ਜਿਹੜਾ ਧੁੱਸੀ ਬੰਨ੍ਹ ਦੇ ਵਿੱਚ ਪਾੜ ਪੈਂਦਾ, ਟੁੱਟਦੀ ਆ ਤੇ ਇੱਥੋਂ ਜਿਹੜਾ ਅਜਨਾਲੇ ਤੱਕ ਪਾਣੀ ਆ ਜਿਹੜਾ ਉਹ ਮਾਰ ਕਰਦਾ ਜਾਂਦਾ। ਇੱਥੇ ਜਿਹੜਾ ਸਮਾਨ ਰੱਖਿਆ ਹੋਇਆ ਇਹਨਾਂ ਵੀਰਾਂ ਦਾ, ਜੋ ਵੀ ਸਮਾਨ ਮਾੜਾ ਮੋਟਾ ਬਚਿਆ ਗਾ, ਬਾਕੀ ਸਮਾਨ ਤਾਂ ਕੋਠੀ ਦੇ ਥੱਲੇ ਆ ਗਿਆ, ਡਿੱਗਦੀ ਆ, ਸਾਰਾ ਸਮਾਨ ਆ, ਬੈੱਡ ਜੋ ਘਰ ਦੇ ਵਿੱਚ ਸਮਾਨ ਹੁੰਦਾ ਬਿਲਕੁਲ ਕੋਠੀ ਦੇ ਥੱਲੇ ਆ ਗਿਆ। ਸਾਲਾਂ ਬੱਧੀ ਮਿਹਨਤ ਆ ਜਿਹੜੀ ਵੀਰ ਨੇ ਇਸ ਕੋਠੀ ਤੇ ਲਾਈ ਸੀ, ਪਰ ਹੜ੍ਹ ਰੂਪੀ ਆਫਤ ਆਉਂਦੀ ਆ। ਹੜ੍ਹ ਰੂਪੀ ਆਫਤ ਆ ਜਿਹੜੀ ਇਸ ਏਰੀਏ ਦੇ ਲਈ ਵੱਡੀ ਸਮੱਸਿਆ ਬਣ ਕੇ ਆਉਂਦੀ ਆ। ਆਸਾਂ ਉਮੀਦਾਂ ਸਦਰਾਂ ਦੇ ਨਾਲ ਉਹ ਕਮਾਦ ਪਾਣੀ ਨੇ ਬਿਲਕੁਲ ਖਤਮ ਕਰ ਦਿੱਤਾ। ਔਰ ਇੱਥੇ ਬਰੇਤੀ ਆ ਜਿਹੜੀ, ਰੇਤਾ ਜਿਹੜਾ ਚੜ੍ਹਿਆ ਹੋਇਆ, 4 ਤੋਂ 5-5 ਫੁੱਟ ਇੱਥੇ ਬਰੇਤੀ ਚੜ੍ਹੀ ਹੋਈ ਆ। ਪਾਣੀ ਤੋਂ ਬਾਅਦ ਦੇ ਵਿੱਚ, ਹੜ੍ਹਾਂ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਆਹ ਤਸਵੀਰ ਹੈ ਇਸ ਏਰੀਏ ਦੀ, ਬਿਲਕੁਲ ਨੇਸਤਾ ਨਾਬੂਦ ਕਰਕੇ ਰੱਖ ਦਿੰਦਾ ਲੋਕਾਂ ਨੂੰ। ਕਿਤੇ ਚੜ੍ਹੀ ਬਰੇਤੀ ਪਾੜ ਪਏ, ਰੋਂਦਾ ਇਨਸਾਨ ਮੁਕੱਦਰਾਂ ਨੂੰ। ਅਸੀਂ ਮੌਜੂਦ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਘੋਨੇਵਾਲ ਪਿੰਡ ਦੇ ਵਿੱਚ। ਇੱਥੇ ਹੜ੍ਹ ਆਉਂਦਾ ਹੈ ਔਰ ਪੂਰਾ ਏਰੀਆ ਜਿਹੜਾ ਨੁਕਸਾਨਿਆ ਜਾਂਦਾ ਹੈ। ਅਸੀਂ ਇਸ ਏਰੀਆ ਦੇ ਵਿੱਚ ਮੌਜੂਦ ਹਾਂ ਔਰ ਬਰੇਤੀ ਚੜ੍ਹੀ ਹੋਈ ਤੁਸੀਂ ਦੇਖ ਸਕਦੇ ਹੋ। ਇੱਥੇ ਜਿਹੜਾ ਫਸਲ ਸੀਗੀ ਕਿਸਾਨ ਦੀ, ਇੱਥੇ ਜਿਹੜੇ ਵੱਡੇ ਵੱਡੇ ਦਰਖਤ ਆ ਜਿਹੜੇ ਪੱਟ ਕੇ ਉਹ ਟੇਢੇ ਕਰ ਦਿੱਤੇ ਆ ਔਰ 3 ਤੋਂ 4-4 ਫੁੱਟ ਜਿਹੜੀ ਬਰੇਤੀ ਇੱਥੇ ਚੜ੍ਹ ਗਈ ਆ। ਤੁਸੀਂ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਦੇਖੀ ਹੋਊਗੀ ਕੋਠੀ ਡਿੱਗਦੀ ਦੀ, ਤਾਂ ਇਹ ਉਹੀ ਕੋਠੀ ਆ। ਵੀਰ ਜਿਹੜਾ ਕੋਠੀ ਵੀਰ ਨੇ ਬਣਾਈ ਸੀ ਆਸਾਂ ਉਮੀਦਾਂ ਸਦਰਾਂ ਦੇ ਨਾਲ। ਇੱਥੋਂ ਹੜ੍ਹ ਆਉਂਦਾ 26 ਨੂੰ, ਉਸ ਤੋਂ ਬਾਅਦ ਦੇ ਵਿੱਚ ਇੱਥੇ ਜਿਹੜੀ ਪਾਣੀ ਦੀ ਆ ਕੇ ਢਾਹ ਲੱਗਦੀ ਆ ਤੇ ਕੋਠੀ ਆ ਜਿਹੜੀ ਬਿਲਕੁਲ ਖਤਮ ਹੋ ਜਾਂਦੀ ਆ। ਇਸ ਵੀਰ ਨੇ ਜਿਹੜੀ ਕੋਠੀ ਬਣਾਈ ਸੀਗੀ ਆਸਾਂ ਨਾਲ, ਉਮੀਦਾਂ ਨਾਲ, ਸਦਰਾਂ ਨਾਲ, ਜ਼ਿੰਦਗੀ ਭਰ ਦੀ ਕਮਾਈ ਆ ਜਿਹੜੀ ਇਸ ਵੀਰ ਨੇ ਇਸ ਕੋਠੀ ਤੇ ਲਾਈ ਸੀਗੀ, ਪਰ ਹੜ੍ਹ ਰੂਪੀ ਸੁਨਾਮੀ ਆਉਂਦੀ ਆ, ਹੜ੍ਹ ਰੂਪੀ ਆਫਤ ਆਉਂਦਾ, ਪਾਣੀ ਆਉਂਦਾ, ਡੇਰਾ ਬਾਬਾ ਨਾਨਕ ਵਾਲੇ ਪਾਸੇ ਤੋਂ ਪਾਣੀ ਚੱਲਦਾ ਔਰ ਇੱਥੋਂ ਤੱਕ ਪਾਣੀ ਜਿਹੜਾ ਮਾਰ ਪਾਉਂਦਾ ਆਉਂਦਾ ਔਰ ਇੱਥੇ ਆ ਕੇ ਜਿਹੜਾ ਇਹ ਕਰੋੜਾਂ ਰੁਪਏ ਦੀ ਕੋਠੀ ਆ ਜਿਹੜੀ, ਇਹਨੂੰ ਆ ਕੇ ਪਾਣੀ ਜਿਹੜਾ ਟੱਕਰ ਲਾ ਲੈਂਦਾ, ਕੋਠੀ ਹੈ ਜਿਹੜੀ ਬਿਲਕੁਲ ਖਤਮ ਹੋ ਜਾਂਦੀ ਆ। ਇਟਲੀ ਤੋਂ ਵੀਰ ਸੀਗਾ ਤੇ ਇਹਨਾਂ ਵੀਰਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ। ਕਾਰਨ ਕੀ ਆ? ਇਹਨਾਂ ਵੀਰਾਂ ਦਾ ਕਹਿਣਾ ਕਿ ਸਾਨੂੰ ਥ੍ਰੈਟ ਆਉਂਦੇ ਆ, ਤੁਹਾਡੇ ਕੋਲੇ ਰੁਪਈਏ ਬਹੁਤ ਆ, ਕਿ ਸਾਨੂੰ ਜਿਹੜਾ ਤੰਗ ਕੀਤਾ ਜਾਂਦਾ, ਪਰੇਸ਼ਾਨ ਕੀਤਾ ਜਾਂਦਾ। ਇਹਨਾਂ ਲੋਕਾਂ ਦਾ ਕਹਿਣਾ, ਖਾਸ ਕਰਕੇ ਇਸ ਪਰਿਵਾਰ ਦਾ ਕਹਿਣਾ। ਇਹਨਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਇਨਕਾਰ ਕਰ ਦਿੱਤਾ, ਪਰ ਅਸੀਂ ਆਪਣੀ ਪੱਧਰ ਤੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੱਧਰੋਂ ਜਿਹੜਾ ਇੱਧਰਲੇ ਪਾਸੇ ਤੋਂ ਪਾਣੀ ਆਉਂਦਾ 26 ਦੀ ਰਾਤ ਨੂੰ, ਇੱਥੋਂ ਬੰਨ੍ਹ ਟੁੱਟਦਾ ਔਰ ਸਾਨੂੰ ਸਥਾਨਕ ਲੋਕਾਂ ਨੇ ਦੱਸਿਆ ਕਿ 14 ਤੋਂ 15 ਥਾਵਾਂ ਤੋਂ ਜਿਹੜੀ ਧੁੱਸੀ ਦੇ ਵਿੱਚ ਪਾੜ ਪੈਂਦਾ, 14-15 ਥਾਵਾਂ ਤੋਂ ਜਿਹੜਾ ਧੁੱਸੀ ਬੰਨ੍ਹ ਦੇ ਵਿੱਚ ਪਾੜ ਪੈਂਦਾ, ਟੁੱਟਦੀ ਆ ਤੇ ਇੱਥੋਂ ਜਿਹੜਾ ਅਜਨਾਲੇ ਤੱਕ ਪਾਣੀ ਆ ਜਿਹੜਾ ਉਹ ਮਾਰ ਕਰਦਾ ਜਾਂਦਾ। ਇੱਥੇ ਜਿਹੜੀ ਬਰੇਤੀ ਆ ਉਹ 3-3 4-4 ਫੁੱਟ ਚੜ੍ਹੀ ਹੋਈ ਆ ਤੇ ਬਰੇਤੀ ਕਿਵੇਂ ਇੱਥੋਂ ਚੱਕੀ ਜਾਊਗੀ? ਕੀ ਇਸ ਬਰੇਤੀ ਦਾ ਹੱਲ ਹੈ? ਹਾਲਾਂਕਿ ਸਰਕਾਰ ਨੇ ਇੱਕ ਨੀਤੀ ਬਣਾਈ ਆ, ਖੇਤ ਨੀਤੀ, ਰੇਤ ਨੀਤੀ, ਪਰ ਇਹ ਕਿੰਨੀ ਕੁ ਬਰੇਤੀ ਆ ਜਿਹੜਾ ਉਹ ਕਿਸਾਨ ਵੇਚੂਗਾ, ਕਿਵੇਂ ਇੱਥੋਂ ਚੱਕੂਗਾ? ਸਾਧਨ ਚਾਹੀਦੇ ਆ। ਔਰ ਫਿਰ ਇੱਥੇ ਤੁਸੀਂ ਖੱਡੇ ਦੇ ਹਿਸਾਬ ਨਾਲ ਦੇਖ ਸਕਦੇ ਹੋ, ਆ ਖੱਡਾ ਪਿਆ ਹੋਇਆ ਔਰ 4-4 ਫੁੱਟ, 5-5 ਫੁੱਟ ਬਰੇਤੀ ਆ ਜਿਹੜੀ ਉਹ ਇੱਥੇ ਚੜ੍ਹੀ ਹੋਈ ਆ। ਇਹ ਬਰੇਤੀ ਇੱਥੇ ਕਿਸਾਨ ਦੀਆਂ ਆਸਾਂ, ਉਮੀਦਾਂ, ਸਦਰਾਂ ਨੂੰ ਨੱਪੀ ਖੜੀ ਆ। ਅੱਜ ਤੋਂ 2 ਮਹੀਨੇ ਪਹਿਲਾਂ ਇਸ ਏਰੀਏ ਦੀ, ਇਸ ਕੋਠੀ ਦੀ ਸਥਿਤੀ ਕੁਝ ਹੋਰ ਸੀਗੀ, ਪਰ ਹੁਣ ਤੋਂ ਮਹੀਨੇ ਡੇਢ ਮਹੀਨੇ ਬਾਅਦ ਇਸ ਕੋਠੀ ਦੀ ਸਥਿਤੀ, ਇਸ ਏਰੀਏ ਦੀ ਸਥਿਤੀ ਆ ਜਿਹੜੀ ਉਹ ਕੁਝ ਹੋਰ ਆ। ਹੜ੍ਹਾਂ ਤੋਂ ਬਾਅਦ ਦੀ ਤਬਾਹੀ ਦਾ ਮੰਜ਼ਰ ਕੀ ਹੁੰਦਾ ਉਹ ਇਸ ਲੋਕਾਂ ਨੇ ਦੇਖਿਆ। ਹੜ੍ਹਾਂ ਤੋਂ ਬਾਅਦ ਦੀ ਤਬਾਹੀ ਦਾ ਮੰਜ਼ਰ ਆ ਕੋਠੀ ਬਿਆਨ ਕਰ ਰਹੀ ਆ, ਕਿਵੇਂ ਇੱਥੇ ਅੱਗੇ ਪਾਣੀ ਜਿਹੜਾ ਢਾਹ ਲਾਉਂਦਾ ਇਸ ਕੋਠੀ ਨੂੰ। ਇਸ ਵੀਰ ਨੇ ਕੋਠੀ ਬਣਾਈ ਸੀ, ਹਲੇ ਕੋਠੀ ਬਣ ਰਹੀ ਸੀ, ਪੂਰੀ ਨਹੀਂ ਸੀ ਬਣੀ ਔਰ ਇੱਥੋਂ ਪਾਣੀ ਆਉਂਦਾ 26 ਦੀ ਰਾਤ ਨੂੰ ਔਰ ਪਾਣੀ ਆ ਜਿਹੜਾ ਆ ਕੇ ਟੱਕਰ ਲਾ ਲੈਂਦਾ ਔਰ ਪਾਣੀ ਆ ਜਿਹੜਾ ਖੜਾ ਹੈਗਾ ਉਸ ਬਰੇਤੀ ਆ ਜਿਹੜੀ ਇੱਥੇ ਘਰ ਦੇ ਵਿੱਚ ਜਮ੍ਹਾਂ ਹੋਈ ਹੋਈ ਆ। ਹਲੇ ਵੀ ਪਾਣੀ ਆ ਜਿਹੜਾ ਉਹ ਇੱਥੇ ਖੜਾ ਹੋਇਆ, ਸੁੱਕਿਆ ਨਹੀਂ ਪਾਣੀ। ਔਰ ਜਿਉਂ-ਜਿਉਂ ਟੱਕ ਮਾਰਦੇ ਆ, ਜਿਉਂ-ਜਿਉਂ ਪਾਣੀ ਆ ਜਿਹੜਾ ਉਹ ਬਾਹਰ ਆਉਂਦਾ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਕੋਠੀ ਦੇ ਨਾਲ ਜਿਹੜਾ ਆ ਕੇ ਪਾਣੀ ਆ ਜਿਹੜਾ ਉਹ ਟੱਕਰ ਲਾ ਲੈਂਦਾ। ਔਰ ਇੱਥੇ ਸਾਨੂੰ ਸਥਾਨਕ ਲੋਕਾਂ ਨੇ ਦੱਸਿਆ ਗਿਆ ਕਿ ਅਸੀਂ ਬੰਨ੍ਹ ਦੇ ਉੱਪਰ ਮੌਜੂਦ ਸੀਗੇ, ਉਹ ਅਸੀਂ ਬੇਬਸ ਸੀ, ਅਸੀਂ ਕੁਝ ਕਰ ਨਹੀਂ ਸਕੇ, ਇਸ ਢਹਿੰਦੀ ਹੋਈ ਕੋਠੀ ਨੂੰ ਦੇਖਦੇ ਰਹੇ। ਸਭ ਤੋਂ ਵੱਡੀ ਚੀਜ਼ ਦਰਦ ਦੇਣ ਵਾਲੀ ਕਿਹੜੀ ਹੁੰਦੀ ਹੈ? ਦਰਦ ਉਹ ਬੰਦਾ ਬਿਆਨ ਨਹੀਂ ਕਰ ਸਕਦਾ ਜਦੋਂ ਆਸਾਂ, ਉਮੀਦਾਂ, ਸਦਰਾਂ ਦੇ ਨਾਲ ਆਪਣੀ ਕਿਸੇ ਵੀ ਬਣਾਈ ਹੋਈ ਚੀਜ਼ ਨੂੰ ਸਾਹਮਣੇ ਖੜ ਕੇ ਬੰਦਾ ਡਿੱਗਦੀ ਹੋਈ ਦੇਖਦਾ।
ਜਦੋਂ ਇਨਸਾਨ ਘਰ ਬਣਾਉਂਦਾ, ਮਕਾਨ ਬਣਾਉਂਦਾ, ਪਰ ਉਸ ਤੋਂ ਬਾਅਦ ਦੇ ਵਿੱਚ ਉਹਦੇ ਵਿੱਚ ਇਨਸਾਨੀ ਲੋਕ ਆ ਕੇ ਰਹਿਣ ਲੱਗਦੇ ਆ, ਉਸ ਤੋਂ ਬਾਅਦ ਦੇ ਵਿੱਚ ਉਹ ਭਾਵਨਾਵਾਂ ਦੇ ਨਾਲ ਉਹ ਘਰ ਬਣਦਾ। ਇਹ ਕੋਠੀ ਵੀਰ ਨੇ ਬਣਾਈ ਸੀਗੀ, ਇਹ ਕਰੋੜਾਂ ਰੁਪਏ ਦੀ ਕੋਠੀ ਸੀਗੀ, ਉਹ ਬਿਲਕੁਲ ਖਤਮ ਹੋ ਗਈ ਆ। ਹਲੇ ਵੀ ਪਾਣੀ ਆ ਜਿਹੜਾ ਉਹ ਥੱਲੇ ਵੜਿਆ ਹੋਇਆ ਕੋਠੀ ਦੇ। ਔਰ ਸਾਨੂੰ ਦੱਸਿਆ ਵੀਰਾਂ ਨੇ ਕਿ ਜਿਹੜੀ ਕੋਠੀ ਇਹ ਬਚੀ ਹੋਈ ਆ, ਇਹ ਸਾਨੂੰ ਆਪ ਢਾਉਣੀ ਪੈਣੀ ਆ, ਕਿਉਂਕਿ ਬਿਲਕੁਲ ਖਤਮ ਹੋ ਗਈ ਆ। ਇਹਦੇ ਵਿੱਚ ਰਹਿਣ ਬਸੇਰਾ ਨਹੀਂ ਕੀਤਾ ਜਾ ਸਕਦਾ, ਤਰੇੜਾਂ ਆਈਆਂ ਹੋਈਆਂ ਨੇ। ਜਿੰਨਾ ਵੀ ਹਿੱਸਾ ਬਚਿਆ ਇਸ ਕੋਠੀ ਦਾ, ਉਹ ਬਿਲਕੁਲ ਖਤਮ ਹੋ ਗਿਆ, ਬਿਲਕੁਲ ਨੇਸਤਾ ਨਾਬੂਦ ਹੋ ਗਿਆ। ਪਰਲੇ ਪਾਸੇ ਤੁਹਾਨੂੰ ਕੋਠੀ ਦੀ ਬੈਕ ਸਾਈਡ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਹੜ੍ਹਾਂ ਤੋਂ ਬਾਅਦ ਦੇ ਵਿੱਚ ਤਬਾਹੀ ਦਾ ਮੰਜ਼ਰ ਕੀ ਹੁੰਦਾ। ਆਹ ਸਮਾਨ ਰੱਖਿਆ ਹੋਇਆ ਇਹਨਾਂ ਵੀਰਾਂ ਦਾ, ਜੋ ਵੀ ਸਮਾਨ ਮਾੜਾ ਮੋਟਾ ਬਚਿਆ ਹੈਗਾ, ਬਾਕੀ ਸਮਾਨ ਤਾਂ ਕੋਠੀ ਦੇ ਥੱਲੇ ਆ ਗਿਆ, ਡਿੱਗਦੀ ਆ। ਸਾਰਾ ਸਮਾਨ ਆ, ਬੈੱਡ, ਜੋ ਘਰ ਦੇ ਵਿੱਚ ਸਮਾਨ ਹੁੰਦਾ, ਬਿਲਕੁਲ ਕੋਠੀ ਦੇ ਥੱਲੇ ਆ ਗਿਆ, ਨੱਪਿਆ ਗਿਆ। ਅਜੇ ਕੋਠੀ ਦਾ ਜਿਹੜਾ ਪਿਛਲਾ ਹਿੱਸਾ ਗਾ, ਤੁਹਾਨੂੰ ਪਿਛਲਾ ਹਿੱਸਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਪਿਛਲੇ ਹਿੱਸੇ ਤੋਂ ਟੱਕਰ ਜਿਹੜੀ ਲੱਗਦੀ ਆ, ਇਸੇ ਕੋਠੀ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਅਪਲੋਡ ਹੁੰਦੀ ਆ, ਉਹ ਇਹੀ ਕੋਠੀ ਆ। ਇਹ ਕਰੋੜਾਂ ਰੁਪਏ ਦੀ ਕੋਠੀ ਆ ਜਿਹੜੀ ਵੀਰ ਨੇ ਬਣਾਈ ਸੀ, ਔਰ ਪਾਣੀ ਆ ਜਿਹੜਾ ਹਜੇ ਵੀ ਇੱਥੇ ਰੁਕਿਆ ਹੋਇਆ, ਖੜਿਆ ਹੋਇਆ। ਇਹ ਉਹ ਕੋਠੀ ਆ। ਵੀਰ ਨੇ ਆਸਾਂ ਨਾਲ, ਉਮੀਦਾਂ ਨਾਲ, ਸਦਰਾਂ ਦੇ ਨਾਲ ਆਪਣੀ ਜ਼ਿੰਦਗੀ ਦੀ ਬੁਣਤੀ ਬੁਣਦੇ ਹੋਏ ਸਾਲਾਂ ਬੱਧੀ ਮਿਹਨਤ ਆ ਜਿਹੜੀ ਵੀਰ ਨੇ ਇਸ ਕੋਠੀ ਤੇ ਲਾਈ ਸੀ, ਪਰ ਹੜ੍ਹ ਰੂਪੀ ਆਫਤ ਆਉਂਦੀ ਹੈ। ਹੜ੍ਹ ਰੂਪੀ ਆਫਤ ਆ ਜਿਹੜੀ ਇਸ ਏਰੀਏ ਦੇ ਲਈ ਵੱਡੀ ਸਮੱਸਿਆ ਬਣ ਕੇ ਆਉਂਦੀ ਹੈ। ਪੰਜਾਬ ਦੇ 12 ਤੋਂ 13 ਜ਼ਿਲ੍ਹੇ ਆ ਜਿਹੜੇ ਉਹ ਪਾਣੀ ਨੇ ਨੱਪ ਰੱਖੇ ਆ। ਕਿਵੇਂ ਲੋਕ ਇੱਥੋਂ ਉੱਠਣਗੇ? ਇਹ ਕਰੋੜਾਂ ਰੁਪਈਆਂ ਦਾ ਨੁਕਸਾਨ ਹੈ। ਨੁਕਸਾਨ ਤਾਂ ਹੈਗਾ ਹੀ ਹੈਗਾ। ਇਨਸਾਨ ਦਾ ਆਪਣੇ ਘਰ ਦੇ ਨਾਲ, ਆਪਣੇ ਮਕਾਨ ਦੇ ਨਾਲ ਇੱਕ ਰਿਸ਼ਤਾ ਜੁੜਿਆ ਹੁੰਦਾ, ਭਾਵਨਾ ਜੁੜੀ ਹੁੰਦੀ ਆ। ਉਹ ਭਾਵਨਾਵਾਂ ਦਾ ਇੱਥੇ ਪਾਣੀ ਨੇ, ਹੜ੍ਹ ਰੂਪੀ ਪਾਣੀ ਨੇ ਕਤਲ ਕਰ ਦਿੱਤਾ। ਇਸ ਕੋਠੀ ਦਾ ਹੜ੍ਹ ਰੂਪੀ ਪਾਣੀ ਨੇ ਕਤਲ ਕਰ ਦਿੱਤਾ। ਉਸ ਇਨਸਾਨ ਦੀਆਂ ਭਾਵਨਾਵਾਂ ਦਾ ਕਤਲ ਕੀਤਾ। ਆਪਣੀਆਂ ਭਾਵਨਾਵਾਂ ਦੇ ਨਾਲ ਇੱਥੇ ਰਹਿਣ ਬਸੇਰੇ ਹਜੇ ਕਰਨੇ ਸੀਗੇ ਇਸ ਕੋਠੀ ਦੇ ਵਿੱਚ। ਨਵੀਂ ਕੋਠੀ ਪਾਈ ਸੀ, ਥੋੜਾ ਟਾਈਮ ਹੀ ਨਵੀਂ ਕੋਠੀ ਬਣੀ ਨੂੰ ਹੋਇਆ ਸੀਗਾ, ਇੱਕ ਪੋਰਸ਼ਨ ਬਣਿਆ ਸੀ, ਦੂਜਾ ਬਣ ਰਿਹਾ ਸੀਗਾ, ਹਾਲੇ ਪਾਣੀ ਆਉਂਦਾ ਔਰ ਵੱਡਾ ਨੁਕਸਾਨ ਹੈ ਇਸ ਏਰੀਏ ਦਾ ਹੁੰਦਾ। ਔਰ ਉਸ ਤੋਂ ਬਾਅਦ ਦੇ ਵਿੱਚ ਹੜ੍ਹਾਂ ਤੋਂ ਬਾਅਦ ਦੀ ਜਿਹੜੀ ਤਸਵੀਰ ਕੀ ਹੁੰਦੀ ਆ, ਇਹ ਉਹਨਾਂ ਲੋਕਾਂ ਦੇ ਅੱਖਾਂ ਦੇ ਵਿੱਚ ਭਰੇ ਹੋਏ ਹੰਝੂ ਦੱਸਦੇ ਆ। ਔਰ ਆ ਤਸਵੀਰ ਆ ਜਿਹੜੀ ਹੜ੍ਹਾਂ ਤੋਂ ਬਾਅਦ ਦੀ ਆ, ਇਹ ਕਮਾਦ ਬੀਜਿਆ ਹੋਇਆ ਸੀਗਾ ਕਿਸਾਨ ਦਾ, ਆਸਾਂ ਉਮੀਦਾਂ ਸਦਰਾਂ ਦੇ ਨਾਲ, ਉਹ ਕਮਾਦ ਪਾਣੀ ਨੇ ਬਿਲਕੁਲ ਖਤਮ ਕਰ ਦਿੱਤਾ। ਔਰ ਇੱਥੇ ਬਰੇਤੀ ਆ ਜਿਹੜੀ, ਰੇਤਾ ਜਿਹੜਾ ਚੜਿਆ ਹੋਇਆ, 4 ਤੋਂ 5-5 ਫੁੱਟ ਇੱਥੇ ਬਰੇਤੀ ਚੜੀ ਹੋਈ ਆ ਕਿ ਕਿਵੇਂ ਇੱਥੋਂ ਲੋਕ ਇਹ ਉੱਠਣਗੇ, ਕਿੰਨੇ ਸਾਲ ਇਹਨਾਂ ਨੂੰ ਲੱਗ ਜਾਣਗੇ, ਕਿਵੇਂ ਦੁਬਾਰੇ ਕੋਠੀ ਏਡੀ ਵੱਡੀ ਬਣੂਗੀ, ਬਣੂਗੀ ਜਾਂ ਨਾ ਬਣੂਗੀ। ਇੱਥੇ ਬਰੇਤੀ ਚੜੀ ਹੋਈ ਆ।
ਇਹ ਨਾਲਾ ਰੂਪੀ ਜਿਹੜਾ ਇੱਕ ਪਾਣੀ ਨੇ ਆਪਣਾ ਵਹਿਣ ਬਣਾਇਆ ਸੀਗਾ ਇੱਥੇ, ਪਾਣੀ ਆਪਣੇ ਵਹਿਣ ਦੇ ਨਾਲ ਸਾਨੂੰ ਸਥਾਨਕ ਲੋਕਾਂ ਨੇ ਦੱਸਿਆ ਗਿਆ ਕਿ ਪਾਣੀ ਇੰਨੀ ਸਪੀਡ ਦੇ ਨਾਲ ਇੱਥੋਂ ਨਿਕਲਿਆ ਸੀ ਕਿ ਜਿਵੇਂ ਪਾਣੀ ਡੈਮ ਦੇ ਵਿੱਚੋਂ ਨਿਕਲਦਾ ਹੁੰਦਾ, ਬਹੁਤ ਜ਼ਿਆਦਾ ਸਪੀਡ ਨਾਲ ਪਾਣੀ ਨਿਕਲਿਆ ਸੀਗਾ ਇੱਥੋਂ। ਪਾਣੀ ਤੋਂ ਬਾਅਦ ਦੇ ਵਿੱਚ, ਹੜ੍ਹਾਂ ਦੀ ਸਮਾਪਤੀ ਤੋਂ ਬਾਅਦ ਦੇ ਵਿੱਚ ਆਹ ਤਸਵੀਰ ਹੈ ਇਸ ਏਰੀਏ ਦੀ, ਬਿਲਕੁਲ ਨੇਸਤਾ ਨਾਬੂਦ ਕਰਕੇ ਰੱਖ ਦਿੱਤਾ ਇਹਨਾਂ ਲੋਕਾਂ ਨੂੰ। ਜਿੱਥੋਂ ਇਹਨਾਂ ਲੋਕਾਂ ਨੇ ਸ਼ੁਰੂਆਤ ਕੀਤੀ ਸੀ ਆਪਣੀ ਜ਼ਿੰਦਗੀ ਦੀ, ਦੁਬਾਰੇ ਫਿਰ ਉਹ ਪਾਣੀ ਨੇ ਇਹਨਾਂ ਨੂੰ ਉਸੇ ਮੋੜ ਤੇ ਹੜ੍ਹ ਦੇ ਪਾਣੀ ਨੇ ਖੜਾ ਕਰ ਦਿੱਤਾ। ਕਿਵੇਂ ਉੱਥੋਂ ਲੋਕ ਉੱਠਣਗੇ, ਕਿੰਨੇ ਸਾਲ ਇਹਨਾਂ ਲੋਕਾਂ ਨੂੰ ਲੱਗ ਜਾਣਗੇ, ਕਿਵੇਂ ਇੱਥੋਂ ਆਪਣੀ ਅਗਲੇਰੀ ਜ਼ਿੰਦਗੀ ਦੀ ਸ਼ੁਰੂਆਤ ਕਰਨਗੇ, ਤਾਂ ਇਹ ਸਮੇਂ ਦੇ ਗਰਭ ਦੇ ਵਿੱਚ ਗੱਲਾਂ ਨੇ। ਕੁਦਰਤ ਨੂੰ ਮਾਪਿਆ ਨਹੀਂ ਜਾ ਸਕਦਾ, ਕੋਈ ਪੈਮਾਨਾ ਨਹੀਂ ਬਣਿਆ ਉਹਨੂੰ ਮਾਪਣ ਦੇ ਲਈ, ਪੈਰਾਮੀਟਰ ਨਹੀਂ ਬਣਿਆ। ਪਰ ਇਹਨਾਂ ਤਰਾਸਦੀ ਦੇ ਲਈ, ਵੱਡੀ ਤਰਾਸਦੀ ਦੇ ਲਈ ਜ਼ਿੰਮੇਵਾਰ ਕੌਣ ਹੈ? ਇਹਨਾਂ ਲੋਕਾਂ ਦੇ ਸਵਾਲ ਹੈ, ਇਹਨਾਂ ਲੋਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੈ। ਆਪਣੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਦੇਖ ਕੇ ਇਹਨਾਂ ਲੋਕਾਂ ਦੇ ਆਪੋ ਮੁਹਾਰੇ ਅੱਖਾਂ ਦੇ ਵਿੱਚ ਹੰਝੂ ਉਤਰ ਆਉਂਦੇ ਆ। ਜ਼ਿੰਮੇਵਾਰ ਕੌਣ ਹੈ? ਕਿੰਨਾ ਲੋਕਾਂ ਦੀਆਂ ਨਾਕਾਮੀਆਂ ਨੇ? ਅਕਸਰ ਇਹਨਾਂ ਲੋਕਾਂ ਦੇ ਸਵਾਲ ਹੈ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।